Punjab ਸਰਕਾਰ ਅਤੇ ਪਟਿਆਲਾ ਪੁਲਿਸ ਦੇ ਵੱਲੋਂ Punjab ਨੂੰ ਨਸ਼ਾ ਮੁਕਤ ਬਣਾਉਣ ਦੇ ਲਈ DGP Punjab Gaurav Yadav, Patiala range DIG Harcharan Singh Bhullar, SSP Patiala Nanak Singh ਦੀ ਸਖਤ ਮਿਹਨਤ ਤੇ ਪਟਿਆਲਾ ਸ਼ਹਿਰੀ ਰਾਜ ਪੁਲਿਸ ਨੇ ਨਾਕੇ ਦੌਰਾਨ ਦੋ ਅਜਿਹੇ ਵਿਅਕਤੀਆਂ ਨੂੰ ਰੋਕ ਕੇ ਚੈਕਿੰਗ ਕੀਤੀ ਹੈ ਤੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ 870 ਨਸ਼ੀਲੇ ਕੈਪਸੂਲ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਥਾਣਾ ਅਰਬਨ ਅਸਟੇਟ ਦੇ ਇੰਚਾਰਜ ਗੁਰਪ੍ਰੀਤ ਸਿੰਘ ਸੰਭੂ ਨੇ ਦੱਸਿਆ ਕਿ ਚੈਕਿੰਗ ਦੇ ਦੌਰਾਨ ਦੋ ਵਿਅਕਤੀਆਂ ਨੂੰ ਮੋਟਰਸਾਈਕਲ ਸਮੇਤ ਉਹਨਾਂ ਦੇ ਕੋਲੋਂ 870 ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ। ਬਰਾਮਦ ਕੀਤੇ ਗਏ ਦੋਸ਼ੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦੇ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ।
ਇਹਦੇ 'ਚ ਸਾਨੂੰ ਜੀ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਦੋ ਬੰਦੇ ਹੈਗੇ ਨੇ, ਹਿੰਮਤਪ੍ਰੀਤ ਹੈਗਾ ਚਿਨਾਰ ਬਾਗ ਦਾ ਅਤੇ ਅੰਮ੍ਰਿਤ ਵਰਮਾ ਹੈਗਾ ਗੁਰੂ ਨਾਨਕ ਨਗਰ ਦਾ। ਇਹ ਦੋਨੋਂ ਬੰਦੇ ਜਿਹੜੇ ਹੈਗੇ ਨੇ ਨਸ਼ੀਲੇ ਕੈਪਸੂਲ ਵੇਚਣ ਦਾ ਧੰਦਾ ਕਰਦੇ ਨੇ, ਜਿਹਦੇ ਤਹਿਤ ਅਸੀਂ ਨਾਕਾਬੰਦੀ ਕਰਕੇ ਇਹਨਾਂ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ, ਮੋਟਰਸਾਈਕਲ 'ਤੇ ਸਵਾਰ ਸੀਗੇ, ਤਾਂ ਇਹਨਾਂ ਕੋਲੋਂ 870 ਨਸ਼ੀਲੇ ਕੈਪਸੂਲ ਬਰਾਮਦ ਹੋਏ ਨੇ, ਜਿਹਦੇ ਤੋਂ ਬਾਅਦ ਅਸੀਂ 108 ਨੰਬਰ ਮੁਕੱਦਮਾ 22 NDPS ਦਾ ਇਹਨਾਂ ਦੇ ਖਿਲਾਫ ਦਰਜ ਕੀਤਾ।
ਇਹਨਾਂ ਦੇ ਖਿਲਾਫ ਪਹਿਲੇ ਵੀ ਪਰਚੇ, ਕੋਈ ਮਾਮਲੇ ਦਰਜ ਹੈ ਸਰ?
ਪਹਿਲਾਂ ਵੀ ਹਾਂਜੀ, ਕ੍ਰਿਮੀਨਲ ਬੈਕਗਰਾਉਂਡ ਹੈਗਾ ਇਹਦੇ। ਹਿੰਮਤਪ੍ਰੀਤ ਦੇ ਖਿਲਾਫ ਪਹਿਲਾਂ ਵੀ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ ਪਟਿਆਲਾ ਜ਼ਿਲ੍ਹੇ ਵਿੱਚ ਹੀ। ਉਹਦੇ 'ਚ ਵੀ ਪਹਿਲਾਂ ਜੇਲ੍ਹ ਰਹਿ ਕੇ ਆਇਆ ਇਹ, ਅਤੇ ਉਦੋਂ ਤੋਂ ਹੀ ਇਹ ਮਾੜੇ ਕੰਮਾਂ ਦੇ ਵਿੱਚ ਪਿਆ ਹੋਇਆ ਅਤੇ ਨਸ਼ਾ ਵੇਚਣ ਦਾ ਧੰਦਾ ਕਰਦਾ।
ਤੇ ਉਮਰ ਦੀ ਗੱਲ ਕਰੀਏ, ਇਹਨਾਂ ਦੀ ਉਮਰ ਕਿੰਨੀ ਹੋਏਗੀ ਲਗਭਗ?
ਉਮਰ ਇਹੀ ਹੈਗੀ ਹੈ ਇਹਨਾਂ ਦੀ 22 ਤੋਂ 25 ਦੇ ਵਿੱਚ ਵਿੱਚ ਇਹਨਾਂ ਦੋਨਾਂ ਦੀ ਉਮਰ ਹੈਗੀ ਹੈ।
ਨਸ਼ੇ ਦੇ ਵੀ ਆਦੀ ਹੈ ਸਰ ਕੋਈ? ਨਸ਼ਾ ਤਾਂ ਸੇਵਨ ਵੀ ਕਰਦੇ ਲੋਕ।
ਨਸ਼ੇ ਦਾ ਸੇਵਨ ਵੀ ਜਿਹੜਾ ਹੈਗਾ ਪੁੱਛਗਿੱਛ ਦੌਰਾਨ ਆਇਆ। ਬਾਕੀ ਅਸੀਂ ਇਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਾਂਗੇ, ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ ਅਤੇ ਉੱਥੋਂ ਅਸੀਂ ਕਲੀਅਰ ਕਰਾਂਗੇ ਕਿ ਵਾਕਈ ਇਹ ਨਸ਼ੇ ਦਾ ਸੇਵਨ ਕਰਦੇ ਨੇ ਅਤੇ ਫਰਦਰ ਤਫਤੀਸ਼ ਦੇ ਵਿੱਚ ਇਹਨੂੰ ਲਿਆਵਾਂਗੇ।
ਸਰ, ਇਹ ਦੋਨੋਂ ਹੀ ਸੀ ਬਸ ਕਿ ਹੋਰ ਵੀ ਇਹਨਾਂ ਦੇ ਕੋਈ ਸਾਥੀ ਹੈ ਇਹਦੇ ਨਾਲ?
ਨਹੀਂ, ਅਸੀਂ ਅਰੈਸਟ ਕੀਤੇ ਨੇ ਜੀ ਇਹਨਾਂ ਨੂੰ। ਅੱਜ ਰਿਮਾਂਡ ਲਵਾਂਗੇ ਇਹਨਾਂ ਦਾ ਪੇਸ਼ ਕਰਕੇ। ਰਿਮਾਂਡ ਤੋਂ ਬਾਅਦ ਸਖਤੀ ਨਾਲ ਹੋਰ ਪੁੱਛਗਿੱਛ ਕਰਾਂਗੇ ਕਿ ਹੋਰ ਇਹਨਾਂ ਨਾਲ ਕਿਹੜੇ ਬੰਦੇ ਇਨਵੋਲਵ ਨੇ, ਕਿਹਨੂੰ ਇਹ ਵੇਚਦੇ ਨੇ, ਕਿਹਤੋਂ ਇਹ ਲੈ ਕੇ ਆਏ ਨੇ। ਸਾਰੇ ਬੰਦੇ ਅਸੀਂ ਉਹਨਾਂ ਦੀ ਪੁੱਛਗਿੱਛ ਕਰਾਂਗੇ। ਉਸ ਤੋਂ ਬਾਅਦ ਜਿਹੜਾ ਕੋਈ ਵਾਧਾ ਘਾਟਾ ਜੁਰਮ ਦਾ ਹੋਣਾ ਹੋਇਆ, ਉਹ ਤਫਤੀਸ਼ ਦੇ ਵਿੱਚ ਆਏ।